ਪਾਪਾ, ਪਾਪਾ, ਮੈਂ ਤਿਆਰ ਹੋ ਗਈ, ਛੱਡਿਓ ਮੈਨੂੰ, ਮੈਂ ਪਹਿਲੀ ਬਹੁਤ ਲੇਟ ਹੋ ਗਈ ਆ।
ਕਿਉਂ, ਤੇਰੀ ਐਕਟਿਵਾ ਕਿੱਥੇ ਹੈ? ਤੂੰ ਆਪਣੀ ਐਕਟਿਵਾ ਤੇ ਚਲੀ ਜਾ।
ਓਹੋ ਪਾਪਾ, ਤੁਸੀਂ ਭੁੱਲ ਵੀ ਗਏ? ਮੈਂ ਤੁਹਾਨੂੰ ਦੱਸਿਆ ਤਾਂ ਸੀ ਵੀ ਕੱਲ ਮੇਰੀ ਐਕਟਿਵਾ ਖਰਾਬ ਹੋ ਗਈ ਸੀ ਤੇ ਮੈਂ ਮਕੈਨਿਕ ਦੇ ਖੜਾ ਕੇ ਆਈ ਸੀ ਤੇ ਉਹ ਕਹਿੰਦਾ 10-12 ਦਿਨ ਲੱਗਣਗੇ ਇਹਨੂੰ ਠੀਕ ਹੋਣ ਨੂੰ, ਤੇ ਹੁਣ ਤੁਹਾਨੂੰ ਹੀ ਰੋਜ਼ ਛੱਡ ਕੇ ਆਣਾ ਪਿਆ ਕਰੂਗਾ ਮੈਨੂੰ।
ਉਹ ਹਾਂ ਸੱਚ, ਤੂੰ ਦੱਸਿਆ ਸੀ ਮੈਨੂੰ, ਮੈਂ ਤਾਂ ਭੁੱਲ ਹੀ ਗਿਆ ਸੀ। ਚੱਲ ਠੀਕ ਹੈ, ਮੈਂ ਤਿਆਰ ਹੋ ਜਾ, ਚੱਲਦੇ ਆਪਾਂ।
ਲੈ ਪਾਪਾ, ਤਿਆਰ ਹੋਣ ਨੂੰ ਹੁਣ ਕੀ ਹੈ, ਤੁਸੀਂ ਮੈਨੂੰ ਐਂ ਛੱਡ ਕੇ ਆਓ, ਮੈਂ ਤਾਂ ਪਹਿਲੀ ਬਹੁਤ ਲੇਟ ਹੋਈ ਪਈ ਆ।
ਲੈ, ਐਵੇਂ ਕਿਵੇਂ ਛੱਡਿਆ ਵਾਂ? ਆਖਰਕਾਰ ਮੈਂ ਵੀ ਪੁਲਿਸ ਅਫਸਰ ਰਿਟਾਇਰ ਹਾਂ, ਕੋਈ ਮੇਰੀ ਜਾਨ ਪਛਾਣ ਦਾ ਮਿਲ ਜਾਂਦਾ ਹੈ।
ਅੱਛਾ ਚਲੋ ਠੀਕ ਹੈ ਪਾਪਾ, ਪਰ ਛੇਤੀ ਕਰੋ, ਮੈਂ ਪਹਿਲੀ ਬਹੁਤ ਲੇਟ ਹੋਈ ਪਈ ਆ।
2 ਮਿੰਟ ਰੁਕ, ਮੈਂ ਹੁਣੀ ਆਇਆ। ਦੇਖ, ਤੇਰਾ ਬਾਪ ਲੱਗ ਰਿਹਾ ਨਾ ਅਫਸਰ, ਚਾਬੀ ਲੈ ਗੱਡੀ ਦੀ, ਚੱਲੀਏ ਆਪਾਂ।
ਲੈ ਪਾਪਾ, ਐਨੇ ਕੁ ਕੰਮ ਪਿੱਛੇ ਗੱਡੀ ਕਿਉਂ ਕੱਢਣੀ ਆ? ਤੁਸੀਂ ਮੈਨੂੰ ਮੋਟਰਸਾਈਕਲ ਤੇ ਹੀ ਲੈ ਚੱਲੋ।
ਚਲ ਆ ਜਾ ਫਿਰ, ਚੱਲੀਏ ਆਪਾਂ। ਥੋੜ੍ਹੇ ਦਿਨ ਚੰਗਾ ਭਲਾ ਕਿਹਾ ਸੀ ਗੱਡੀ ਚੱਕ ਲੈਂਦੇ ਆ, ਮੀਂਹ ਆ ਕੇ ਦੇਖ ਲੈ ਟਾਈਮ ਤੇ ਹੁਣ।
ਇਹ ਕੌਣ ਸੀ? ਪਹਿਲਾਂ ਤਾਂ ਇਹਨੂੰ ਦੇਖਿਆ ਨਹੀਂ ਮੈਂ ਕਦੇ ਉਰੇ। ਕੁੜੀ ਹੈਗੀ ਵੀ ਸੋਹਣੀ ਹੈ, ਪਰ ਪੁਲਿਸ ਵਾਲੀਆਂ ਨਾ, ਪੁਲਿਸ ਵਾਲੀਆਂ ਜ਼ਿਆਦਾਤਰ ਕੱਬੀਆਂ ਹੀ ਹੁੰਦੀਆਂ ਨੇ ਨਾ। ਪਰ ਇੱਕ ਗੱਲ ਤਾਂ ਹੈ, ਜਿਹਦੇ ਵੀ ਘਰੇ ਇਹ ਵਿਆਹ ਕੇ ਜਾਊਗੀ ਨਾ, ਉਹਦੇ ਤਾਂ ਭਾਗ ਹੀ ਖੁੱਲ੍ਹ ਜਾਣਗੇ। ਇੱਕ ਤਾਂ ਹੈਗੀ ਸੋਹਣੀ ਹੈ, ਉੱਪਰੋਂ ਸਰਕਾਰੀ ਨੌਕਰੀ। ਕਾਸ਼ ਇਹ ਵਿਆਹ ਕੇ ਮੇਰੇ ਘਰੇ ਹੀ ਆ ਜੇ। ਪਰ ਮੇਰੇ ਘਰੇ ਕਿਵੇਂ ਆਊਗੀ? ਨਾ ਤਾਂ ਮੈਨੂੰ ਇਹਦਾ ਘਰ ਪਤਾ ਵੀ ਇਹ ਰਹਿੰਦੀ ਕਿੱਥੇ ਹੈ, ਨਾ ਇਹ ਪਤਾ ਵੀ ਇਹ ਕਿਹੜੇ ਖਾਨਦਾਨ ਚੋਂ ਹੈ। ਚਲ ਖਾਨਦਾਨ ਤਾਂ ਬਾਅਦ 'ਚ ਦੇਖ ਲਾਂਗੇ, ਪਰ ਮੈਨੂੰ ਇਹ ਨਹੀਂ ਸਮਝ ਆ ਰਿਹਾ ਹੁਣ ਵੀ ਮੈਂ ਇਹਦੇ ਨਾਲ ਗੱਲ ਕਿਵੇਂ ਕਰਾਂ। ਸੋਚ ਬਵਨ, ਕੁਛ ਤਾਂ ਸੋਚ।
ਇੰਨਾ ਟਾਈਮ ਹੋ ਗਿਆ ਯਾਰ ਵੇਟ ਕਰਦੇ ਨੂੰ, ਉਹ ਤਾਂ ਆਈ ਹੋਣੀ। ਇੱਕ ਤਾਂ ਇਹ ਵੀ ਪੰਗਾ ਹੈ ਨਾ ਵੀ ਉਹ ਆਉਂਦੀ ਜਾਂਦੀ ਆਪਣੇ ਬਾਪ ਨਾਲ ਹੈ, ਜੇ ਤਾਂ ਇਕੱਲੀ ਆਵੇ ਫਿਰ ਤਾਂ ਬੰਦਾ ਗੱਲ ਕਰਨ ਬਾਰੇ ਸੋਚੇ ਵੀ। ਇੱਕ ਤਾਂ ਇਹ ਵੀ ਪੰਗਾ ਹੀ ਹੈ ਨਾ। ਆ ਜਾ।
ਹਿਰਨੀ ਦੀ ਚਾਲ ਨੀ, ਗੱਲਾਂ ਦੀ ਲਾਲੀ ਨੇ ਤਾਂ ਕੀਤੇ ਬੁਰੇ ਹਾਲ। ਬਿੱਲੋ ਗੁੱਤ ਤੇ ਪਰਾਂ ਦਾ ਤੇਰਾ ਕਰਦਾ ਕਮਾਲ ਨੀ, ਬਿੱਲੀਆਂ ਬਲੌਰੀ ਅੱਖਾਂ ਕਰਦੀ ਸਵਾਲ। ਤੁਰੇ ਮਟਕ ਮਟਕ ਨੀ ਤੂੰ ਹਿਰਨੀ ਦੀ ਚਾਲ ਨੀ, ਗੱਲਾਂ ਦੀ ਲਾਲੀ ਨੇ ਤਾਂ ਕੀਤੇ ਬੁਰੇ ਹਾਲ।
ਬਿੰਦੇ ਬਿੰਦੇ ਲੰਘ ਜਾਵੇਂ ਕੋਲੋਂ ਲਾਡੋ ਰਾਣੀਏ ਨੀ, ਆਸ਼ਕਾਂ ਦਾ ਹਾਲ
ਆ ਗਈ, ਆ ਗਈ, ਸ਼ੁਕਰ ਹੈ ਆ ਗਈ।
ਕੀ ਆ ਪੁੱਛ ਮਰ ਜਾਣੀਏ ਨੀ, ਹੱਲ ਕਰ ਦੇਵਾਂਗੇ ਜੇ ਮੰਗ ਕਰੇਂਗੀ, ਤੇਰਾ ਹੀ ਘਾਟਾ ਜੇ ਤੂੰ ਸੰਗ ਕਰੇਂਗੀ। ਦੁਖੇ ਅੰਗ ਅੰਗ ਫੀਲਿੰਗਾਂ ਉਹ ਪਾਰ ਵਾਲੀਆਂ, ਕੱਢ ਦੂੰ ਮੈਂ ਕਸਰਾਂ ਪਿਆਰ ਵਾਲੀਆਂ। ਹਮ ਤਰ੍ਹਾਂ ਦਾ ਨਾਮ ਫੇਰ ਬੁੱਲੀਆਂ ਤੋਂ ਲੈਣਾ ਨੀ, ਹਾਂ ਜੋੜੇ ਅਜਮੈਸ਼ ਪਿੱਛੋਂ ਮੰਨਣਾ ਏ ਪੈਣਾ ਨੀ। ਬਿੰਦੇ ਬਿੰਦੇ ਲੰਘ ਜਾਵੇਂ ਕੋਲੋਂ ਲਾਡੋ ਰਾਣੀਏ ਨੀ, ਆਸ਼ਕਾਂ ਦਾ ਹਾਲ ਕੀ ਆ ਪੁੱਛ ਮਰ ਜਾਣੀਏ ਨੀ, ਹੱਲ ਕਰ ਦੇਵਾਂਗੇ ਜੇ।
ਲੈ ਵੀ ਬਵਨ ਸਿਆਂ, ਰੱਬ ਨੇ ਤਾਂ ਅੱਜ ਤੇਰੀ ਨੇੜੇ ਹੋ ਕੇ ਸੁਣ ਲਈ, ਤੈਨੂੰ ਮੌਕਾ ਦੇਤਾ। ਹੁਣ ਤੂੰ ਬਸ ਉਸ ਮੌਕੇ ਤੇ ਚੌਕਾ ਮਾਰਨਾ ਹੈ। ਅੱਜ ਤਾਂ ਮੈਂ ਗੱਲ ਕਰਕੇ ਹਟੂੰਗਾ, ਚਾਹੇ ਜੋ ਮਰਜ਼ੀ ਹੋ ਜੇ। ਬਵਨ ਯਾਰ, ਆਹ ਕੀ ਕੀਤਾ ਤੂੰ? ਇੰਨਾ ਵਧੀਆ ਮੌਕਾ ਸੀ ਤੇਰੇ ਕੋਲ ਗੱਲ ਕਰਨ ਦਾ, ਉਹ ਵੀ ਹੱਥੋਂ ਲੰਘਾ ਲਿਆ। ਪਰ ਮੈਂ ਵੀ ਕੀ ਕਰਾਂ, ਦੇਖ ਕੇ ਗੱਲ ਕਰਨ ਦੀ ਹਿੰਮਤ ਹੀ ਨਹੀਂ ਹੋਈ। ਪੁਲਿਸ ਵਾਲੀ ਨਾਲ ਗੱਲ ਕਰਨਾ ਕਿਹੜਾ ਸੌਖਾ ਪਿਆ ਹੈ। ਜਦੋਂ ਉਹਨੇ ਮੇਰੇ ਵੱਲ ਘੂਰ ਕੇ ਦੇਖਿਆ ਨਾ, ਮੇਰੇ ਤਾਂ ਪ੍ਰਾਣ ਹੀ ਨਿਕਲ ਚੱਲੇ ਸੀ। ਚੱਲ ਕੋਈ ਨਾ, ਇਹ ਤਾਂ ਪਤਾ ਲੱਗ ਗਿਆ ਵੀ ਸਵੇਰੇ ਜਾਣ ਵੇਲੇ ਇਹ ਆਪਣੇ ਪਿਓ ਨਾਲ ਜਾਂਦੀ ਹੈ ਤੇ ਸ਼ਾਮ ਨੂੰ ਆਉਣ ਵੇਲੇ ਇਹ ਇਕੱਲੀ ਆਉਂਦੀ ਆ। ਅੱਜ ਨਾ ਸਹੀ, ਕੱਲ ਤਾਂ ਗੱਲ ਕਰਕੇ ਹੀ ਹਟੂੰ। ਲੈ, ਅੱਗੇ ਤਾਂ ਟਾਈਮ ਮਿੰਟ 'ਚ ਲੰਘ ਜਾਂਦਾ, ਅੱਜ ਤਾਂ ਟਾਈਮ ਪੀਸ ਦੀ ਸੂਈ ਵੀ ਕੀੜੀ ਦੀ ਚਾਲ ਚੱਲ ਰਹੀ ਹੈ। 2 ਘੰਟੇ ਪਹਿਲਾਂ ਟਾਈਮ ਦੇਖਿਆ ਸੀ, 4 ਵਜੇ ਸੀ, ਆਹ 2 ਘੰਟੇ ਬਾਅਦ ਵੀ 4:30 ਹੀ ਹੋਏ ਨੇ, ਹਾਲੇ ਅੱਧਾ ਘੰਟਾ ਪਿਆ। ਪਰ ਮੈਨੂੰ ਤਾਂ ਇਹ ਵੀ ਨਹੀਂ ਪਤਾ ਨਾ ਵੀ ਅੱਜ ਮੇਰੇ ਸਹੁਰਾ ਸਾਹਿਬ ਆਪਦੀ ਕੁੜੀ ਨੂੰ ਡਿਊਟੀ ਛੱਡਣ ਗਏ ਨੇ ਜਾਂ ਨਹੀਂ। ਪਰ ਨਹੀਂ, ਪੁਲਿਸ ਮਹਿਕਮੇ ਨੂੰ ਨਾ ਛੁੱਟੀਆਂ ਬਹੁਤ ਘੱਟ ਹੁੰਦੀਆਂ ਨੇ। ਚੱਲ ਕੋਈ ਨਾ, ਅੱਧਾ ਘੰਟਾ ਹੀ ਰਹਿ ਗਿਆ, ਅੱਧਾ ਘੰਟਾ ਹੋਰ ਉਡੀਕ ਲੈਂਦੇ ਹਾਂ। ਹੋ ਗਿਆ ਟਾਈਮ, ਹੋ ਗਿਆ। ਅੱਜ ਤਾਂ ਚਾਹੇ ਦੁਨੀਆ ਇੱਧਰ ਤੋਂ ਉੱਧਰ ਹੋ ਜੇ, ਅੱਜ ਤਾਂ ਮੈਂ ਗੱਲ ਕਰਕੇ ਹਟੂ ਕਿਸੇ ਨਾ ਕਿਸੇ ਬਹਾਨੇ। ਪਰ ਕਹੂੰਗਾ ਕੀ?
ਹਾਂ, ਐਂ ਕਹਿ ਦੂੰਗਾ ਵੀ ਮੇਰੇ ਘਰੇ ਨਾ ਚੋਰੀ ਹੋ ਗਈ, ਤੁਸੀਂ ਰਿਪੋਰਟ ਲਿਖੋ। ਵਾਹ ਯਾਰ ਬਵਨ, ਕਿੰਨਾ ਸਿਆਣਾ ਹੈ ਤੂੰ, ਬਹੁਤ ਦਿਮਾਗ ਹੈ ਤੇਰੇ ਲਵੇ। ਉਹ ਨੈਣ ਤੇਰੇ ਚੈਨ ਮੇਰੇ, ਉਹ ਲੁੱਟਦੇ ਰਹਿਣ ਰਕਾਨੇ, ਜਿੱਥੇ ਦੇਖਾਂ ਤੂੰ ਹੀ ਦਿਸ ਜੇ ਭੁਲੇਖੇ।
ਭੁਲੇਖੇ ਪੈਣ ਰਕਾਨੇ, ਨੈਣ ਤੇਰੇ ਚੈਨ ਮੇਰੇ, ਲੁੱਟਦੇ ਰਹਿਣ ਰਕਾਨੇ, ਜਿੱਥੇ ਦੇਖਾਂ ਤੂੰ ਹੀ ਦਿਸ ਜਾਏ ਭੁਲੇਖੇ ਪੈਣ ਰਕਾਨੇ।
ਓ ਮੇਰੇ ਨਾਲ ਖੜ ਕੇ ਤੂੰ ਬਾਲੀ ਜੱਚਦੀ, ਤੇਰੇ ਬਿਨਾਂ ਔਖਾ ਕੱਟਾਂ ਪਲ ਬੱਲੀਏ। ਮੇਰੀਆਂ ਤੂੰ ਜੜਾਂ ਵਿੱਚ ਜਾਵੇਂ ਰਚਦੀ, ਕਰ ਮੇਰੇ ਮਸਲੇ ਦਾ ਹੱਲ ਬੱਲੀਏ। ਨੀ ਚਿਹਰੇ ਤੇ।
ਚੱਲ ਵੀ ਬਵਨ, ਹੋ ਜਾ ਸ਼ੁਰੂ। ਹਾਏ ਬੂਬੇ, ਮੈਂ ਤਾਂ ਪੱਟਿਆ ਗਿਆ, ਮੈਂ ਤਾਂ ਲੁੱਟਿਆ ਗਿਆ, ਬਹੁਤ ਮਾੜਾ ਹੋ ਗਿਆ, ਇਹ ਨਹੀਂ ਹੋਣਾ ਚਾਹੀਦਾ ਸੀ। ਹੁਣ ਦੱਸ ਮੇਰੀ ਕੌਣ ਹੈਲਪ ਕਰੂ ਇਸ ਸੁਨਸਾਨ ਗਲੀ 'ਚ?
ਅਬ ਸੁਣੋ, ਕੀ ਹੋ ਗਿਆ? ਤੁਹਾਨੂੰ ਹੈਲਪ ਕਿਉਂ ਚਾਹੀਦੀ ਹੈ?
ਕੁਝ ਨਹੀਂ ਹੋਇਆ ਮੈਡਮ ਜੀ, ਤੁਸੀਂ ਮੇਰੀ ਕੋਈ ਹੈਲਪ ਨਹੀਂ ਕਰ ਸਕਦੇ, ਤੁਸੀਂ ਜਾਓ ਉਰੋਂ।
ਅੱਛਾ ਚਲੋ ਠੀਕ ਹੈ।
ਮੈਡਮ ਜੀ, ਤੁਸੀਂ ਪੁਲਿਸ 'ਚੋਂ?
ਨਹੀਂ, ਮੈਂ ਪੁਲਿਸ ਦੀ ਵਰਦੀ ਪਾ ਕੇ ਟਰੱਕ ਚਲਾਉਣੀ ਆ। ਆਬਵੀਅਸਲੀ ਜੇ ਮੈਂ ਪੁਲਿਸ ਦੀ ਵਰਦੀ ਪਾਈ ਆ ਤਾਂ ਮੈਂ ਪੁਲਿਸ 'ਚ ਹੀ ਹੋਊਂਗੀ।
ਹਾਂ, ਅੱਛਾ ਮੈਡਮ, ਫਿਰ ਤਾਂ ਤੁਸੀਂ ਮੇਰੀ ਹੈਲਪ ਕਰ ਸਕਦੇ ਹੋ, ਪਲੀਜ਼ ਮੇਰੀ ਹੈਲਪ ਕਰ ਦਿਓ।
ਮੈਂ ਤਾਂ ਤੁਹਾਨੂੰ ਪਹਿਲਾਂ ਹੀ ਪੁੱਛਿਆ ਸੀ। ਚਲੋ ਛੱਡੋ, ਅੱਛਾ ਦੱਸੋ ਮੈਂ ਤੁਹਾਡੀ ਕੀ ਹੈਲਪ ਕਰ ਸਕਦੀ ਆ?
ਮੇਰੇ ਨਾ ਘਰੇ ਚੋਰੀ ਹੋ ਗਈ, ਪਲੀਜ਼ ਤੁਸੀਂ ਰਿਪੋਰਟ ਲਿਖ ਲਓ।
ਲੈ, ਮੈਂ ਐਵੇਂ ਕਿਵੇਂ ਉਰੇ ਰਿਪੋਰਟ ਲਿਖ ਲਾਂ? ਤੁਸੀਂ ਥਾਣੇ ਆ ਜਿਓ, ਉੱਥੇ ਹੀ ਰਿਪੋਰਟ ਲਿਖੀ ਜਾਊਗੀ।
ਲੈ ਮੈਡਮ ਜੀ, ਹੱਦ ਕਰਦੇ ਹੋ ਤੁਸੀਂ। ਇੱਕ ਤਾਂ ਮੇਰੇ ਘਰੇ ਪਹਿਲੀ ਚੋਰੀ ਹੋ ਗਈ, ਉੱਪਰੋਂ ਜੇ ਮੈਂ ਥਾਣੇ ਆ ਗਿਆ ਮੇਰੇ ਘਰੇ ਫੇਰ ਚੋਰੀ ਹੋ ਜੂਗੀ, ਜਿਹੜੇ ਦੋ ਭਾਂਡੇ ਰਹਿ ਗਏ ਉਹ ਵੀ ਕੋਈ ਚੱਕ ਕੇ ਲੈ ਜੂ।
ਇਹ ਤਾਂ ਨਹੀਂ ਮੈਨੂੰ ਪਤਾ, ਪਰ ਤੁਹਾਨੂੰ ਜਦੋਂ ਟਾਈਮ ਲੱਗੇ ਤੁਸੀਂ ਥਾਣੇ ਆ ਜਿਓ ਤੇ ਰਿਪੋਰਟ ਲਿਖਵਾ ਲਿਓ, ਠੀਕ ਹੈ?
ਲੈ ਮੈਡਮ ਜੀ, ਫਿਰ ਮੈਨੂੰ ਤੁਹਾਡਾ ਇਸ ਮਹੱਲੇ 'ਚ ਰਹਿੰਦਿਆਂ ਦਾ ਫਾਇਦਾ ਕੀ ਹੋਇਆ? ਤੁਸੀਂ ਘੱਟੋ ਘੱਟ ਅੰਦਰ ਆ ਕੇ ਇੱਕ ਵਾਰ ਇਹ ਤਾਂ ਦੇਖ ਜਾਓ ਵੀ ਚੋਰੀ ਕੀ ਕੀ ਹੋ ਗਿਆ।
ਚਲੋ ਦਿਖਾਓ ਫਿਰ ਕੀ ਕੀ ਚੋਰੀ ਹੋਇਆ। ਚਲੋ।
ਆ ਜਾਓ ਆ ਜਾਓ ਆ ਜਾਓ ਆ ਜਾਓ, ਧਿਆਨ ਨਾਲ ਆਇਓ, ਸਲਿੱਪ ਹੁੰਦਾ ਇਹ, ਮੀਂਹ ਪਿਆ ਹੋਇਆ ਨਾ। ਇੱਧਰ ਲੰਘ ਜਾਓ। ਬੈਠੋ ਬੈਠੋ ਮੈਡਮ ਜੀ, ਬੈਠੋ ਬੈਠੋ ਬੈਠੋ। ਹੁਣ ਤੁਸੀਂ ਮੈਨੂੰ ਇਹ ਦੱਸੋ ਮੈਡਮ, ਥੋੜਾ ਉਧਰ ਹੋਇਓ, ਥੋੜਾ ਉਧਰ ਹੋ ਜਾਓ।
ਹੁਣ ਤੁਸੀਂ ਮੈਨੂੰ ਇਹ ਦੱਸੋ ਵੀ ਮੈਂ ਤੁਹਾਨੂੰ ਪਾਣੀ ਲਿਆ ਦਾਂ, ਚਾਹ ਬਣਾ ਦਾਂ ਕਿ ਜੂਸ ਲਿਆ ਦਾਂ?
ਮੈਂ ਕੁਛ ਨਹੀਂ ਖਾਣਾ ਪੀਣਾ, ਤੁਸੀਂ ਮੈਨੂੰ ਪਹਿਲਾਂ ਇਹ ਦੱਸੋ ਵੀ ਚੋਰੀ ਕਿੱਥੇ ਹੋਈ ਹੈ।
ਮੈਡਮ ਜੀ, ਚੋਰੀ ਤੁਹਾਨੂੰ ਮੈਂ ਦਿਖਾਈ ਦਊਂਗਾ, ਤੁਸੀਂ ਮੈਨੂੰ ਦੱਸੋ ਵੀ ਤੁਸੀਂ ਕੀ ਪੀਓਗੇ?
ਮੈਂ ਕੁਛ ਨਹੀਂ ਪੀਣਾ।
ਲੈ ਜੀ, ਤੁਸੀਂ ਤਾਂ ਬਾਹਲਾ ਸੰਗਦੇ ਹੋ। ਚਲੋ ਮੈਂ ਆਪ ਸੋਚਦਾ ਵੀ ਮੈਂ ਕੀ ਲੈ ਕੇ ਆਵਾਂ। ਪਾਣੀ ਨਹੀਂ ਯਾਰ, ਪਾਣੀ ਤਾਂ ਬਾਹਲਾ ਸਿੰਪਲ ਹੋ ਜੂ। ਫਿਰ ਚਾਹ ਨਹੀਂ ਨਹੀਂ, ਬਾਹਰ ਨਾ ਮੀਂਹ ਪੈ ਗਿਆ, ਮੀਂਹ ਨਾਲ ਨਾ ਪੜਦਾ ਹੀ ਉੱਠ ਗਈ, ਹਿਊਮਿਡਿਟੀ ਹੋ ਗਈ, ਗਰਮੀ ਹੋ ਗਈ ਬਾਹਲੀ, ਚਾਹ ਨਹੀਂ। ਫਿਰ ਜੂਸ, ਪਰ ਜੂਸ ਤਾਂ ਹੈ ਹੀ ਨਹੀਂ। ਫਿਰ ਸੋਚ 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 ਬਵਨ, ਕੁਛ ਤਾਂ ਸੋਚ। ਹਾਂ, ਕੌਫੀ, ਕੌਫੀ ਬਣਾ ਲਿਆ ਨਾ, ਇਹ ਸੈੱਟ ਰਹੂ। ਮੈਡਮ ਜੀ, ਮੈਂ ਨਾ ਕੌਫੀ ਬਣਾ ਕੇ ਲਿਆਉਣਾ, ਤੁਸੀਂ ਬੈਠੋ। ਹਾਂ, ਸੌਰੀ ਜੀ, ਸੌਰੀ।
ਮੈਨੂੰ ਤਾਂ ਇਹ ਪਾਗਲ ਲੱਗਦਾ, ਪਾਣੀ ਚਾਹ ਜੂਸ ਦਾ ਆਪਸ਼ਨ ਦੇ ਕੇ ਲੈਣ ਕੌਫੀ ਚਲਾ ਗਿਆ। ਨਾਲੇ ਜਿਹਦੇ ਘਰੇ ਚੋਰੀ ਹੋਈ ਹੋਵੇ ਉਹਨੂੰ ਤਾਂ ਉਹੀ ਨਹੀਂ ਕੁਝ ਸੁੱਝਦਾ। ਮੈਨੂੰ ਤਾਂ ਐਂ ਲੱਗਦਾ ਇਹ ਕਮਲਾ ਹੈ।
ਆ ਲਓ ਮੈਡਮ ਜੀ ਕੌਫੀ, ਕੌਫੀ ਪੀ ਕੇ ਦੱਸਿਓ ਵੀ ਕੌਫੀ ਕਿਹੋ ਜਿਹੀ ਬਣੀ ਹੈ।
ਸਵਾਦ ਆ। ਹੁਣ ਤੁਸੀਂ ਮੈਨੂੰ ਇਹ ਦੱਸੋ ਵੀ ਚੋਰੀ ਕਿੱਥੇ ਹੋਈ ਆ।
ਲੈ ਮੈਡਮ ਜੀ, ਇੱਕ ਪਾਸੇ ਤੁਸੀਂ ਕਹਿ ਰਹੇ ਹੋ ਕੌਫੀ ਸਵਾਦ ਹੈ, ਜੇ ਸਵਾਦ ਹੈ ਤਾਂ ਤੁਸੀਂ ਕੌਫੀ ਪੀਓ ਤਾਂ ਸਹੀ, ਬਾਕੀ ਗੱਲਾਂ ਆਪਾਂ ਬਾਅਦ 'ਚੋਂ ਕਰ ਲਾਂਗੇ।
ਮੈਂ ਉਰੇ ਨਾ ਕੌਫੀ ਪੀਣ ਨਹੀਂ ਆਈ, ਤੁਸੀਂ ਮੈਨੂੰ ਕਿਹਾ ਸੀ ਵੀ ਉਰੇ ਚੋਰੀ ਹੋਈ ਆ, ਤਾਂ ਮੈਂ ਉਹ ਦੇਖਣ ਆਈ ਆ ਵੀ ਕੀ ਕੀ ਚੋਰੀ ਹੋਇਆ। ਜਲਦੀ ਦੱਸੋ ਮੈਨੂੰ ਕੀ ਚੋਰੀ ਹੋਇਆ।
ਠੀਕ ਹੈ ਮੈਡਮ ਜੀ, ਚਲੋ ਆ ਜਾਓ, ਮੈਂ ਤੁਹਾਨੂੰ ਦਿਖਾ ਦਿੰਦਾ ਵੀ ਕੀ ਕੀ ਚੋਰੀ ਹੋਇਆ। ਮੈਡਮ ਜੀ, ਅੰਦਰ ਨਾ ਇੱਕ ਟੀਵੀ ਟਰੋਲੀ ਸੀ।
ਅੱਛਾ, ਟੀਵੀ ਟਰੋਲੀ ਚੋਰੀ ਹੋ ਗਈ।
ਨਹੀਂ ਨਹੀਂ ਜੀ, ਟੀਵੀ ਟਰੋਲੀ ਤਾਂ ਪਈ ਹੈ, ਟੀਵੀ ਟਰੋਲੀ ਦੇ ਉੱਪਰ ਜਿਹੜਾ ਟੀਵੀ ਸੀ ਨਾ।
ਅੱਛਾ, ਟੀਵੀ ਚੋਰੀ ਹੋ ਗਿਆ।
ਨਾ ਨਾ ਜੀ, ਟੀਵੀ ਨਹੀਂ ਚੋਰੀ ਹੋਇਆ, ਟੀਵੀ ਤਾਂ ਹੈਗਾ।
ਟੀਵੀ ਟਰੋਲੀ ਵੀ ਨਹੀਂ ਚੋਰੀ ਹੋਈ?
ਨਹੀਂ ਹੋਈ।
ਉਹਦੇ ਉੱਪਰ ਪਿਆ ਟੀਵੀ ਵੀ ਨਹੀਂ ਚੋਰੀ ਹੋਇਆ?
ਨਹੀਂ ਹੋਇਆ।
ਫਿਰ ਚੋਰੀ ਕੀ ਹੋਇਆ?
ਸੁਣੋ ਮੈਡਮ ਜੀ, ਧਿਆਨ ਨਾਲ ਸੁਣੋ।
ਟੀਵੀ ਟਰਾਲੀ ਦੇ ਉੱਪਰ ਟੀਵੀ ਸੀ, ਟੀਵੀ ਦੇ ਉੱਪਰ ਨਾ ਇੱਕ ਡੀਵੀਡੀ ਸੀ, ਡੀਵੀਡੀ।
ਅੱਛਾ, ਡੀਵੀਡੀ ਚੋਰੀ ਹੋ ਗਈ।
ਨਹੀਂ ਨਹੀਂ ਜੀ ਨਹੀਂ, ਕਾਹਲੀ ਕਿਉਂ ਕਰਦੇ ਹੋ, ਸੁਣ ਤਾਂ ਲਵੋ ਗੱਲ।
ਠੀਕ ਹੈ।
ਟਰਾਲੀ ਦੇ ਉੱਪਰ।
ਹਾਂਜੀ ਹਾਂਜੀ, ਮੈਨੂੰ ਪਤਾ ਹੈ। ਟੀਵੀ ਟਰਾਲੀ ਦੇ ਉੱਪਰ ਟੀਵੀ ਸੀ ਤੇ ਟੀਵੀ ਦੇ ਉੱਪਰ ਡੀਵੀਡੀ ਸੀ, ਫਿਰ ਚੋਰੀ ਕੀ ਹੋਇਆ ਹੈ?
ਗੱਲ ਤਾਂ ਸੁਣੋ ਮੈਡਮ। ਦੇਖੋ, ਟਰਾਲੀ ਦੇ ਉੱਪਰ ਟੀਵੀ ਸੀ, ਟੀਵੀ ਦੇ ਉੱਪਰ ਡੀਵੀਡੀ ਸੀ, ਡੀਵੀਡੀ ਦੇ ਉੱਪਰ ਨਾ ਕੁੱਤਾ ਸੀ।
ਡੀਵੀਡੀ ਉੱਪਰ ਕੁੱਤਾ? ਕੁੱਤਾ ਡੀਵੀਡੀ ਉੱਪਰ ਕੀ ਕਰ ਰਿਹਾ ਸੀ?
ਮੈਡਮ, ਚਾਹੇ ਜੋ ਮਰਜ਼ੀ ਕਰ ਰਿਹਾ ਹੋਵੇ, ਪਰ ਮੇਨ ਗੱਲ ਤਾਂ ਹੁਣ ਇਹ ਹੈ ਵੀ ਉਹ ਉੱਥੇ ਹੈ ਨਹੀਂ, ਉਹ ਚੋਰੀ ਹੋ ਗਿਆ।
ਅੱਛਾ, ਉਹ ਕੁੱਤਾ ਕਿੰਨੇ ਸਾਲ ਦਾ ਸੀ?
ਸਾਲ ਤਾਂ ਜੀ ਦੇਖੋ ਮੈਨੂੰ ਯਾਦ ਨਹੀਂ, ਬਸ ਮੈਨੂੰ ਇੰਨਾ ਕੁ ਪਤਾ ਹੈ ਵੀ ਜਦੋਂ ਮੈਂ ਛੋਟਾ ਹੁੰਦਾ ਸੀ ਨਾ, ਉਦੋਂ ਦਾ ਉਹ ਓਡੇ ਦਾ ਓਡਾ ਹੀ ਹੈ।
ਹੈਂ? ਇਹ ਜਿਹਾ ਕਿਹੜਾ ਕੁੱਤਾ ਜਿਹੜਾ ਹਾਲ ਤੱਕ ਬੜਾ ਹੀ ਨਹੀਂ ਹੋਇਆ?
ਉਹ ਨਾ ਜੀ ਚਿੱਤਰਾ ਮਿੱਤਰਾ ਸੀ। ਹੁਣ ਮੈਂ ਤੈਨੂੰ ਕਿਵੇਂ ਸਮਝਾਵਾਂ?
ਇੱਕ ਮਿੰਟ, ਜਦੋਂ ਕੁੱਤਾ ਚੋਰੀ ਹੋਇਆ ਸੀ ਥੋੜਾ ਬਹੁਤਾ ਭੌਂਕਿਆ ਤਾਂ ਹੋਣਾ ਉਹ?
ਲੈ ਜੀ, ਕਿਹੋ ਜਿਹੀਆਂ ਗੱਲਾਂ ਕਰ ਰਹੇ ਹੋ? ਭੌਂਕਦਾ ਤਾਂ ਉਹ ਤਾਂ ਜੋ ਅਸਲੀ ਹੁੰਦਾ। ਉਹ ਤਾਂ ਮੇਰਾ ਫੇਵਰੇਟ ਖਿਡੌਣਾ ਸੀ।
ਹੈਂ?
ਖਿਡੌਣਾ, ਟੋਏ।
ਤੁਹਾਡਾ ਕੁੱਤਾ ਚੋਰੀ ਹੋਇਆ, ਉਹ ਵੀ ਨਕਲੀ, ਤੇ ਤੁਸੀਂ ਉਸ ਨਕਲੀ ਕੁੱਤੇ ਦੀ ਰਿਪੋਰਟ ਲਿਖਵਾਉਣੀ ਹੈ। ਹਾਏ ਰੱਬਾ, ਮੈਨੂੰ ਚੱਕਰ ਆ ਰਹੇ ਨੇ। ਪਿੱਛੇ ਹੋ ਜਾਓ, ਪਿੱਛੇ ਹੋ ਜਾਓ, ਮੈਨੂੰ ਮੇਰੇ ਘਰੇ ਜਾਣ ਦਿਓ। ਹਾਏ ਰੱਬਾ, ਮੈਂ ਕਿੱਥੇ ਪਾਗਲਖਾਨੇ ਚ ਆ ਗਈ। ਪਿੱਛੇ ਹੋ।
ਲੈ ਜੀ, ਤੁਸੀਂ ਪੁਲਿਸ ਮਹਿਕਮੇ 'ਚੋਂ, ਤੁਹਾਡਾ ਫਰਜ਼ ਬਣਦਾ ਮੇਰਾ ਕੁੱਤਾ ਲੱਭਣ ਦਾ। ਨਹੀਂ ਤਾਂ ਮੈਂ ਤੁਹਾਡੇ 'ਤੇ ਰਿਪੋਰਟ ਕਰ ਦੂੰਗਾ ਵੀ ਇਹਨਾਂ ਨੇ ਮੇਰਾ ਕੁੱਤਾ ਨਹੀਂ ਲੱਭਿਆ, ਵੀ ਆਹ ਤੁਸੀਂ ਕਿਹੋ ਜਿਹੇ ਬੰਦੇ ਭਰਤੀ ਕਰੇ ਨੇ।
ਲੈ, ਤੁਹਾਨੂੰ ਕਿਹਨੇ ਕਿਹਾ ਕਿ ਮੈਂ ਪੁਲਿਸ 'ਚ ਆ? ਮੈਂ ਤਾਂ ਤੁਹਾਡੇ ਨਾਲ ਮਜ਼ਾਕ ਕਰ ਰਹੀ ਸੀ। ਉਹ ਦਰਅਸਲ ਨਾ ਮੈਨੂੰ ਨਾ ਸ਼ੁਰੂ ਤੋਂ ਹੀ ਪੁਲਿਸ ਭਰਤੀ ਹੋਣ ਦਾ ਬਹੁਤ ਸ਼ੌਂਕ ਸੀ ਤੇ ਮੈਂ ਪੁਲਿਸ 'ਚ ਤਾਂ ਭਰਤੀ ਹੋ ਨਹੀਂ ਸਕੀ ਤੇ ਇਸ ਕਰਕੇ ਮੈਂ ਆਪਣੀ ਫਰੈਂਡ ਦੀ ਡਰੈਸ ਮੰਗ ਕੇ ਪਾ ਲਈ ਤੇ ਮੈਂ ਪੁਲਿਸ 'ਚ ਨਹੀਂ ਹੈਗੀ।
ਲੈ ਜੀ, ਇਹ ਤਾਂ ਤੁਸੀਂ ਝੂਠ ਬੋਲ ਰਹੇ ਹੋ। ਮੈਂ ਤੁਹਾਨੂੰ ਰੋਜ਼ ਦੇਖਦਾ, ਤੁਸੀਂ ਜਦੋਂ ਉਰੇ ਲੰਘਦੇ ਹੋ ਡਿਊਟੀ 'ਤੇ।
ਤੁਸੀਂ ਮੈਨੂੰ ਰੋਜ਼ ਦੇਖਦੇ ਹੋ? ਤੁਸੀਂ ਮੈਨੂੰ ਰੋਜ਼ ਕਿਉਂ ਦੇਖਦੇ ਹੋ?
ਨਹੀਂ ਜੀ, ਮੈਂ ਨਹੀਂ ਦੇਖਦਾ, ਮੈਂ ਤਾਂ ਉਸ ਟਾਈਮ ਬਾਹਰ ਖੜਾ ਹੁੰਨਾ ਜਦ ਤੁਸੀਂ ਮੇਰੇ ਮੂਹਰੋਂ ਲੰਘਦੇ ਹੋ। ਔਰ ਵੱਡੀ ਗੱਲ ਤਾਂ ਇਹ ਹੈ ਵੀ ਵਰਦੀ ਤੁਸੀਂ ਇਹੀ ਪਾਈ ਹੁੰਦੀ ਹੈ। ਹਾਂ, ਇਹੀ ਹੁੰਦੀ ਹੈ ਵਰਦੀ। ਇਸ ਦਾ ਮਤਲਬ ਤਾਂ ਇਹੀ ਹੈ ਨਾ ਵੀ ਤੁਸੀਂ ਪੁਲਿਸ 'ਚੋਂ।
ਠੀਕ ਹੈ, ਮੈਂ ਮੰਨਦੀ ਹਾਂ, ਹਾਂ ਮੈਂ ਪੁਲਿਸ 'ਚ ਹਾਂ, ਪਰ ਮੈਨੂੰ ਇਹ ਦੱਸੋ ਵੀ ਨਕਲੀ ਕੁੱਤਾ ਗੁੰਮ ਹੋਏ ਦੀ ਰਿਪੋਰਟ ਕੌਣ ਲਿਖਵਾਉਂਦਾ ਹੈ?
ਤੁਸੀਂ ਕੰਮ ਕਰੋ, ਤੁਸੀਂ ਮੇਰੇ ਕੋਲ ਰਿਪੋਰਟ ਲਿਖਵਾਉਣ ਦੀ ਬਜਾਏ ਨਾ ਕਿਸੇ ਚੰਗੇ ਜਿਹੇ ਦਿਮਾਗ ਵਾਲੇ ਡਾਕਟਰ ਕੋਲੇ ਆਪਣੇ ਦਿਮਾਗ ਦਾ ਇਲਾਜ ਕਰਾਓ। ਪਤਾ ਕਿਉਂ? ਕਿਉਂਕਿ ਮੈਨੂੰ ਇਹ ਲੱਗਦਾ ਤੁਹਾਡੇ ਦਿਮਾਗ 'ਚ ਨਾ ਫਰਕ ਹੈ।
ਹਾਂਜੀ, ਵੈਸੇ ਇਹ ਗੱਲ ਤਾਂ ਤੁਸੀਂ ਬਿਲਕੁਲ ਸੱਚੀ ਕਹੀ ਹੈ, ਕਿਉਂਕਿ ਜਿਸ ਦਿਨ ਦਾ ਮੈਂ ਤੁਹਾਨੂੰ ਦੇਖਿਆ ਨਾ, ਮੇਰੇ ਦਿਮਾਗ 'ਚ ਸੱਚੀ ਫਰਕ ਪੈ ਗਿਆ। ਹੋਰ ਤਾਂ ਮੈਨੂੰ ਕੁਝ ਸੁੱਝਦਾ ਹੀ ਨਹੀਂ।
ਥੋੜਾ ਉੱਚੀ ਬੋਲ ਲਓ, ਮੈਨੂੰ ਵੀ ਤਾਂ ਸੁਣੇ ਵੀ ਤੁਸੀਂ ਇਕੱਲੇ ਕੀ ਗੱਲਾਂ ਕਰੀ ਜਾ ਰਹੇ ਹੋ।
ਜੀ ਮੈਂ ਤਾਂ ਇਹ ਕਹਿ ਰਿਹਾ ਵੀ ਤੁਸੀਂ ਨਾ ਥੋੜ੍ਹਾ ਟਾਈਮ ਹੋਰ ਰੁਕ ਜਾਓ। ਮੇਰਾ ਨਾ ਐਕਚੁਅਲੀ ਫੇਵਰੇਟ ਕੁੱਤਾ ਗੁੰਮ ਹੋ ਗਿਆ, ਤਾਂ ਮੇਰਾ ਇਸ ਘਰ 'ਚ ਜੀਅ ਨਹੀਂ ਲੱਗ ਰਿਹਾ। ਤੁਸੀਂ ਉਰੇ ਰੁਕ ਜਾਓਗੇ ਨਾ ਤਾਂ ਮੇਰਾ ਥੋੜ੍ਹਾ ਜਿਹਾ ਜੀਅ ਲੱਗ ਜਾਊਗਾ।
ਤਾਂ ਇਸ 'ਚ ਮੈਂ ਕੀ ਕਰਾਂ? ਤੁਸੀਂ ਕੰਮ ਕਰਿਓ, ਕੱਲ ਤੁਸੀਂ ਥਾਣੇ ਜਾਇਓ ਤੇ ਉੱਥੇ ਜਾ ਕੇ ਰਿਪੋਰਟ ਲਿਖਵਾਇਓ, ਠੀਕ ਹੈ?
ਮੇਰੀ ਨਾ ਗੱਲ ਸੁਣੋ, ਮੈਨੂੰ ਬਾਹਲੀ ਗੱਲ ਤਾਂ ਘੁਮਾਉਣੀ ਆਉਂਦੀ ਨਹੀਂ, ਤਾਂ ਮੈਂ ਸਿੱਧੀ ਸਿੱਧੀ ਗੱਲ ਹੀ ਕਰ ਦਿੰਦਾ। ਮੈਨੂੰ ਕੁੱਤੇ ਨਾਲ ਕੋਈ ਪਿਆਰ ਨਹੀਂ ਸੀ, ਮੈਨੂੰ ਤਾਂ ਤੁਹਾਡੇ ਨਾਲ ਪਿਆਰ ਹੈ।
ਬਾਰਿਸ਼ ਤਾਂ ਬੱਦਲਾਂ ਤੇ, ਹੋ ਬਾਕੀ ਮੋਰ ਦੀ ਕਿਸਮਤ ਏ। ਨਦੀ ਸੀ ਦਰਿਆ ਲੈ ਗਿਆ, ਮੈਂ ਤਾਂ ਵੇਖਦਾ ਰਹਿ ਗਿਆ।
ਕੋਈ ਨਾ, ਇੱਕ ਨਾ ਇੱਕ ਦਿਨ ਤੁਹਾਨੂੰ ਮੈਂ ਹਾਸਲ ਕਰਕੇ ਹੀ ਰਹੂੰਗਾ।
ਮੰਮੀ, ਮੰਮੀ, ਮੰਮਾ, ਮੰਮਾ।
ਕੀ ਹੋ ਗਿਆ ਪੁੱਤ, ਤੂੰ ਐਵੇਂ ਚੁੱਪ ਚੁੱਪ ਕਿਉਂ ਬੈਠੀ ਐ? ਅੱਗੇ ਤਾਂ ਤੂੰ ਐ ਕਦੇ ਚੁੱਪ ਕਰਕੇ ਬੈਠਦੀ ਨਹੀਂ, ਤੈਨੂੰ ਕਹਿਣਾ ਪੈਂਦਾ ਵੀ ਪੁੱਤ ਚੁੱਪ ਕਰ ਜਾ। ਅੱਜ ਤੂੰ ਕੁਝ ਬੋਲ ਹੀ ਨਹੀਂ ਰਹੀ, ਕੀ ਹੋ ਗਿਆ ਮੇਰੀ ਲਾਡੋ ਨੂੰ?
ਕੁਝ ਨਹੀਂ ਹੋਇਆ ਮੰਮੀ, ਵੈਸੇ ਚੁੱਪ ਕਰਕੇ ਬੈਠੀ ਆ, ਮਨ ਨਹੀਂ ਕਰ ਰਿਹਾ ਮੇਰਾ ਕੁਝ ਵੀ ਬੋਲਣ ਨੂੰ।
ਲੈ, ਮਨ ਕਿਉਂ ਨਹੀਂ ਕਰ ਰਿਹਾ ਪੁੱਤ? ਥਾਣੇ 'ਚ ਕੁਝ ਹੋਇਆ?
ਨਹੀਂ ਮੰਮੀ, ਥਾਣੇ 'ਚ ਤਾਂ ਸਭ ਕੁਝ ਠੀਕ ਸੀਗਾ।
ਜੇ ਥਾਣੇ 'ਚ ਸਾਰਾ ਕੁਝ ਠੀਕ ਸੀ, ਫਿਰ ਕੁਛ ਰਸਤੇ 'ਚ ਹੋਇਆ ਪੁੱਤ ਆਉਂਦੇ ਹੋਏ?
ਦੇਖ ਪੁੱਤ, ਮੈਂ ਤੇਰੀ ਮਾਂ, ਜੇ ਤੂੰ ਮੈਨੂੰ ਨਹੀਂ ਗੱਲ ਦੱਸੇਂਗੀ ਫਿਰ ਹੋਰ ਕਿਹਨੂੰ ਦੱਸੇਂਗੀ? ਦੱਸ ਮੇਰਾ ਪੁੱਤ, ਕੀ ਹੋਇਆ?
ਕੁਛ ਨਹੀਂ ਮੰਮੀ, ਜਦੋਂ ਮੈਂ ਥਾਣੇ ਤੋਂ ਵਾਪਸ ਘਰੇ ਆ ਰਹੀ ਸੀਗੀ ਤਾਂ ਰਸਤੇ 'ਚ ਨਾ ਇੱਕ ਘਰ ਚੋਂ ਮੁੰਡਾ ਨਿਕਲਿਆ, ਉਹ ਉੱਚੀ ਉੱਚੀ ਚੀਕ ਰਿਹਾ ਸੀ, ਹਾਏ ਚੋਰੀ ਹੋ ਗਈ, ਹਾਏ ਚੋਰੀ ਹੋ ਗਈ। ਬਸ ਫਿਰ ਮੈਂ ਉਹਨੂੰ ਖੜ ਕੇ ਪੁੱਛਣ ਲੱਗੀ, ਮੈਂ ਕਿਹਾ ਕੀ ਚੋਰੀ ਹੋ ਗਿਆ? ਉਹ ਕਹਿੰਦਾ FIR ਲਿਖੋ।
ਲੈ ਪੁੱਤ, ਤੂੰ ਉਹਨੂੰ ਕਹਿਣਾ ਸੀ, ਮੈਂ ਐਵੇਂ ਕਿਵੇਂ ਲਿਖ ਸਕਦੀ ਤੇਰੀ FIR? ਤੁਸੀਂ ਇਹ ਜਾ ਕੇ FRI ਆਪਣੀ ਥਾਣੇ ਲਿਖਾਓ।
ਮੰਮੀ, ਮੈਂ ਵੀ ਉਹਨੂੰ ਇਹੀ ਕਿਹਾ ਸੀ ਵੀ ਜੇ ਤੁਹਾਡੇ ਘਰੇ ਚੋਰੀ ਹੋਈ ਆ ਤਾਂ ਤੁਸੀਂ ਥਾਣੇ ਜਾ ਕੇ ਰਿਪੋਰਟ ਲਿਖਾਓ। ਉੱਤੋਂ ਮੈਨੂੰ ਉਹ ਕਹਿੰਦਾ ਵੀ ਤੁਸੀਂ ਵੀ ਤਾਂ ਪੁਲਿਸ 'ਚੋਂ, ਤੁਸੀਂ ਇੱਕ ਵਾਰ ਅੰਦਰ ਆ ਕੇ ਦੇਖੋ ਤਾਂ ਸਹੀ ਵੀ ਕੀ ਕੀ ਚੋਰੀ ਹੋਇਆ। ਫਿਰ ਕੀ, ਜਦੋਂ ਮੈਂ ਅੰਦਰ ਜਾ ਕੇ ਦੇਖਿਆ ਸਭ ਕੁਝ ਠੀਕ ਸੀ, ਉੱਥੇ ਤਾਂ ਕੁਝ ਵੀ ਚੋਰੀ ਨਹੀਂ ਹੋਇਆ ਸੀ।
ਅੱਛਾ ਪੁੱਤ, ਜੇ ਉਹਨਾਂ ਨੇ ਕੁਝ ਚੋਰੀ ਨਹੀਂ ਹੋਇਆ ਤੀ ਫਿਰ ਉਹ ਰੌਲਾ ਕਿਉਂ ਪਾਉਂਦਾ ਫਿਰਦਾ ਤੀ ਵੀ ਹਾਏ ਚੋਰੀ ਹੋ ਗਈ, ਚੋਰੀ ਹੋ ਗਈ?
ਮੰਮੀ, ਉਹ ਤਾਂ ਬਸ ਡਰਾਮਾ ਕਰ ਰਿਹਾ ਸੀ ਸਿਰਫ ਮੇਰੇ ਨਾਲ ਗੱਲ ਕਰਨ ਲਈ।
ਲੈ ਆਹ ਕੀ ਗੱਲ ਬਣੀ, ਉਹਨੇ ਕੀ ਲੈਣਾ ਸੀ ਤੇਰੇ ਨਾਲ ਗੱਲ ਕਰਕੇ?
ਯਾਰ ਤੁਸੀਂ ਸਮਝ ਨਹੀਂ ਰਹੇ, ਉਹ ਮੈਨੂੰ ਕਹਿੰਦਾ ਮੈਂ ਤੁਹਾਨੂੰ ਪਸੰਦ ਕਰਦਾ ਤੇ ਤੁਹਾਡੇ ਨਾਲ ਵਿਆਹ ਕਰਾਉਣਾ ਚਾਹੁੰਦਾ।
ਨਾ ਐਵੇਂ ਕਿਵੇਂ ਵਿਆਹ ਕਰਾਉਣਾ ਚਾਹੁੰਦਾ? ਨਾ ਤੈਨੂੰ ਮੁੰਡੇ ਬਾਰੇ ਪਤਾ, ਨਾ ਤੈਨੂੰ ਉਹਦੇ ਘਰਦਿਆਂ ਦਾ ਪਤਾ ਵੀ ਮੁੰਡਾ ਕੀ ਕਰਦਾ ਕੀ ਨਹੀਂ ਕਰਦਾ, ਵੀ ਨਾਲੇ ਕੋਈ ਨਸ਼ਾ ਪਤਾ ਤਾਂ ਨਹੀਂ ਕਰਦਾ। ਐਵੇਂ ਕਿਸੇ ਤੁਰੇ ਜਾਂਦੇ ਨਾਲੇ ਵਿਆਹ ਕਰਾ ਲਾਂਗੇ ਅਸੀਂ?
ਉਹੀ ਤਾਂ ਮੰਮੀ ਮੈਂ ਕਹਿ ਰਹੀ ਆ, ਮੈਂ ਐਵੇਂ ਕਿਸੇ ਨਾਲ ਵੀ ਕਿਵੇਂ ਵਿਆਹ ਕਰਾ ਸਕਦੀ ਆ? ਮੈਂ ਤਾਂ ਉਹਨੂੰ ਲੱਗੀ ਸੀ ਚੰਗੀ ਤਰ੍ਹਾਂ ਸਬਕ ਸਿਖਾਉਣ, ਪਰ ਫਿਰ ਮੈਨੂੰ ਮੁੰਡਾ ਸਾਊ ਲੱਗਿਆ, ਮੈਂ ਸੋਚਿਆ ਚੱਲ ਛੱਡ, ਮੈਂ ਇਹਨੂੰ ਮਾਫ ਕਰ ਦਿੰਦੀ ਆ। ਪਰ ਜੇ ਉਹਨੇ ਅੱਗੇ ਤੋਂ ਮੇਰੇ ਨਾਲ ਇਹੋ ਜਿਹਾ ਕੁਝ ਕਰਨ ਦੀ ਕੋਸ਼ਿਸ਼ ਕਰੀ ਨਾ, ਫਿਰ ਦੇਖਿਓ ਤੁਸੀਂ ਮੈਂ ਉਹਦਾ ਕੀ ਹਾਲ ਕਰਦੀ ਆ।
ਪੁੱਤ, ਜੇ ਮੁੰਡਾ ਸਾਊ ਹੈ ਫਿਰ ਆਪਾਂ ਮਿਲ ਲੈਨੇ ਆ ਉਹਨੂੰ, ਕੀ ਪਤਾ ਮੁੰਡਾ ਵਧੀਆ ਪਰਿਵਾਰ ਦਾ ਹੀ ਹੋਵੇ।
ਦੇਖਿਆ ਯਾਰ ਮੰਮੀ, ਤਾਂ ਹੀ ਨਹੀਂ ਮੈਂ ਤੁਹਾਡੇ ਨਾਲ ਗੱਲ ਕਰ ਰਹੀ ਸੀ। ਛੱਡੋ ਯਾਰ, ਮੈਂ ਤੁਹਾਡੇ ਨਾਲ ਗੱਲ ਹੀ ਨਹੀਂ ਕਰਨੀ।
ਪਹਿਲੀ ਗਲਤੀ ਤਾਂ ਇਹਦੀ ਹੈ, ਇਹ ਬਗਾਨੇ ਘਰੇ ਗਈ ਏ ਕਿਉਂ? ਉੱਪਰੋਂ ਜਾਣ ਨਾ ਪਹਿਚਾਣ। ਮੇਰੀ ਕੁੜੀ ਵੀ ਜਮਾਂ ਹੀ ਕਾਮਲੀ ਹੈ। ਉਹ ਤਾਂ ਮੁੰਡਾ ਹੀ ਸਾਊ ਤੀ ਜਿਹੜਾ ਇਹ ਸਹੀ ਸਲਾਮਤ ਘਰੇ ਵਾਪਸ ਆ ਗਈ। ਨਹੀਂ ਅੱਜ ਕੱਲ੍ਹ ਤਾਂ ਜ਼ਮਾਨਾ ਇੰਨਾ ਮਾੜਾ ਹੈ। ਮੰਨਿਆ ਕਿ ਇਹਨੇ ਪੁਲਿਸ ਦੀ ਵਰਦੀ ਪਾਈ ਹੋਈ ਹੈ, ਇਹਦਾ ਮਤਲਬ ਇਹ ਥੋੜੀ ਹੈ ਵੀ ਇਹ ਹਰੇਕ ਮੁੱਦਾ ਆਪੇ ਸੁਲਝਾਊਗੀ।
ਯਾਰ ਕੀ ਕਰ ਰਹੇ ਨੇ ਪਾਪਾ ਉੱਪਰ, ਲੇਟ ਕਰਾ ਕੇ ਧਰਤਾ। ਪਾਪਾ, ਪਾਪਾ!
ਹਾਂ ਦੱਸ ਕੀ ਹੋਇਆ ਪੁੱਤ?
ਤੁਸੀਂ ਉੱਪਰ ਕੀ ਕਰ ਰਹੇ ਹੋ? ਮੈਂ ਕੱਦੀ ਤੁਹਾਡਾ ਵੇਟ ਕਰ ਰਹੀ ਹਾਂ ਤਿਆਰ ਹੋ ਕੇ, ਪਤਾ ਮੈਂ ਕਿੰਨੀ ਲੇਟ ਹੋ ਗਈ ਆ। ਜਲਦੀ ਆਓ ਹੁਣ ਨੀਚੇ।
ਮੈਂ ਤਾਂ ਉੱਪਰ ਕਬੂਤਰਾਂ ਨੂੰ ਦਾਣਾ ਪਾਣ ਗਿਆ ਸੀ, ਦੱਸ ਕੀ ਹੋ ਗਿਆ?
ਤੁਹਾਨੂੰ ਨਹੀਂ ਪਤਾ ਕੀ ਹੋਇਆ? ਮੈਂ ਰੋਜ਼ ਲੇਟ ਹੋ ਜਾਂਦੀ ਹਾਂ ਤੁਹਾਡੀ ਵਜ੍ਹਾ ਕਰਕੇ। ਇੱਕ ਤਾਂ ਨਾ ਮੇਰੀ ਇੰਨੀ ਮੁਸੀਬਤ ਪਈ ਹੋਈ ਆ ਨਾ, ਸਕੂਟਰੀ ਵਾਲਾ ਭਾਈ ਮੈਨੂੰ ਸਕੂਟਰੀ ਨਹੀਂ ਦੇ ਰਿਹਾ ਹੈਗਾ। ਮੈਂ ਰੋਜ਼ ਪਾਪਾ ਤੁਹਾਡੀ ਵਜ੍ਹਾ ਕਰਕੇ ਲੇਟ ਹੋ ਜਾਂਦੀ ਆ। ਅੱਜ ਤਾਂ ਮੈਂ ਉਹਨੂੰ ਕਹਿ ਕੇ ਆਣਾ ਵੀ ਮੇਰੀ ਸਕੂਟਰੀ ਦੇ, ਕਿਉਂਕਿ ਮੇਰਾ ਬਾਪ ਮੈਨੂੰ ਰੋਜ਼ ਲੇਟ ਕਰਾ ਦਿੰਦਾ।
ਕੁੜੀਏ, ਤੂੰ ਬਹੁਤ ਰੌਲਾ ਪਾਉਂਦੀ ਐ, ਤੇਰੇ ਕਰਕੇ ਮੈਂ ਰੋਜ਼ ਲੇਟ ਹੋ ਜਾਣਾ।
ਅੱਛਾ, ਤੁਹਾਡੀ ਰਿਟਾਇਰਮੈਂਟ ਹੋ ਗਈ, ਤੁਸੀਂ ਟਿੱਕੇ ਘਰੇ ਨਹੀਂ ਬੈਠ ਸਕਦੇ ਨਾ? ਤੁਸੀਂ ਰੋਜ਼ ਰੋਜ਼ ਕਿੱਥੇ ਜਾਣਾ? ਮੇਰਾ ਤਾਂ ਪਤਾ ਹੈ ਵੀ ਮੈਂ ਕੰਮ ਤੇ ਜਾਣਾ ਹੈ। ਤੁਸੀਂ ਦੱਸੋ, ਤੁਸੀਂ ਕਿੱਥੇ ਜਾਣਾ ਹੈ? ਘਰੇ ਬਹਿ ਜਾਇਆ ਕਰੋ ਆਰਾਮ ਨਾਲ।
ਅੱਛਾ, ਹੁਣ ਤੂੰ ਦੱਸੇਂਗੀ ਮੈਨੂੰ ਮੈਂ ਕਿੱਥੇ ਜਾਵਾਂ, ਕਿੱਥੇ ਨਾ ਜਾਵਾਂ? ਸੌ ਕੰਮ ਹੁੰਦੇ ਮੈਨੂੰ, ਉਹ ਨਹੀਂ ਕਰਨਾ ਮੈਨੇ। ਤੇਰੇ ਮਕੈਨਿਕ ਨੂੰ ਮੈਂ ਕਹਿ ਕਹਿਣਾ ਅੱਜ ਮੇਰੀ ਸਕੂਟਰੀ ਛੇਤੀ ਠੀਕ ਕਰ ਦੇ।
ਹਾਂ ਠੀਕ ਹੈ, ਕਿਹਾ ਹੈ ਉਹਨੂੰ। ਵੈਸੇ ਵੀ ਮੈਂ ਤਾਂ ਆਪ ਦੁਖੀ ਹੋਈ ਪਈ ਆ ਰੋਜ਼ ਰੋਜ਼ ਤੁਹਾਡੀਆਂ ਮਿੰਨਤਾਂ ਕਰਕੇ, ਰੋਜ਼ ਲੇਟ ਕਰਾ ਦਿੰਦੇ ਨੇ। ਚਲੋ ਹੁਣ ਛੇਤੀ, ਬਹੁਤ ਲੇਟ ਹੋ ਗਿਆ ਪਹਿਲੀ।
ਹੁਣ ਇਹਨੂੰ ਕੀ ਹੋ ਗਿਆ ਕੁੜੀ? ਤੂੰ ਤਾਂ ਪਹਿਲੇ ਲੇਟ ਹੋ ਰਹੀ ਹੈ।
ਹਾਏ ਹਾਏ, ਇਹਨੂੰ ਕੀ ਹੋ ਗਿਆ ਪਾਪਾ?
ਬੰਦ ਹੋ ਗਿਆ ਇਹ? ਪਤਾ ਨਹੀਂ ਕੀ ਹੋ ਗਿਆ।
ਓਹੋ, ਹੁਣ ਮੈਂ ਕੀ ਕਰਾਂ? ਸਟਾਰਟ ਨਹੀਂ ਹੋ ਰਿਹਾ?
ਨਾ।
ਦੁਬਾਰਾ ਸਟਾਰਟ ਕਰਕੇ ਦੇਖੋ।
ਨਹੀਂ ਹੋ ਰਿਹਾ।
ਓਹੋ ਯਾਰ, ਉਰੇ ਤਾਂ ਦੂਰ ਦੂਰ ਤੱਕ ਕੋਈ ਕੁਛ ਆਟੋ ਵੀ ਨਹੀਂ ਹੈਗਾ।
ਨਾ ਕੋਈ ਆਟੋ ਹੈ, ਨਾ ਗੱਡੀ ਹੈ ਉਰੇ, ਨਾ ਕੋਈ ਰਿਕਸ਼ਾ ਹੈ ਕੋਈ।
ਪੈ ਗਈ ਮੁਸੀਬਤ, ਹੁਣ ਕੀ ਕਰੀਏ ਪਾਪਾ?
ਹੁਣ ਦੇਖਦੇ ਆ, ਹੁਣ ਦੇਖਦਾ ਮਕੈਨਿਕ ਵੀ ਨਹੀਂ ਹੈਗਾ ਇੱਥੇ ਤਾਂ ਕੋਈ।
ਮੈਨੂੰ ਤਾਂ ਸਮਝ ਨਹੀਂ ਆ ਰਿਹਾ ਮੈਂ ਕੀ ਕਰਾਂ, ਮੈਂ ਤਾਂ ਪਹਿਲਾਂ ਹੀ ਇੰਨੀ ਲੇਟ ਹੋਈ ਪਈ ਹਾਂ।
ਇੱਥੇ ਤਾਂ ਕੋਈ ਮਕੈਨਿਕ ਵੀ ਨਹੀਂ ਹੈਗਾ।
ਅੱਜ ਤਾਂ ਮੇਰੀਆਂ ਗਾਲਾਂ ਪੱਕੀਆਂ ਹੀ ਨੇ।
ਇੱਥੇ ਤਾਂ ਕੋਈ ਮਕੈਨਿਕ ਵੀ ਨਹੀਂ ਹੈਗਾ ਵੀ ਮੋਟਰਸਾਈਕਲ ਠੀਕ ਕਰਾ ਲਾਂ।
ਕੰਮ ਕਰੋ ਪਾਪਾ, ਆਪਾਂ ਇਹਨੂੰ ਰੋੜ ਕੇ ਲੈ ਕੇ ਚੱਲਦੇ ਹਾਂ, ਸ਼ਾਇਦ ਨੇੜੇ ਤੇੜੇ ਕੋਈ ਮਕੈਨਿਕ ਹੋਵੇ।
ਚੱਲ ਟਰਾਈ ਕਰ ਲੈਣੇ ਆਪਾਂ।
ਕੀ ਪਤਾ ਨੇੜੇ ਤੇੜੇ ਮਕੈਨਿਕ ਹੋਵੇ ਕੋਈ, ਆਪਾਂ ਰੋੜ ਕੇ ਹੀ ਲੈ ਚੱਲਦੇ ਹਾਂ। ਚਲੋ।
ਟਰਾਈ ਕਰ ਲੈਣੇ ਆਪਾਂ।
ਇਹ ਮੇਰਾ ਸਹੁਰਾ ਤੇ ਮੇਰੀ ਹੋਣ ਵਾਲੀ ਘਰ ਵਾਲੀ ਉਰੇ ਕੀ ਕਰ ਰਹੇ ਨੇ? ਇਹਨਾਂ ਨੂੰ ਕੀ ਹੋ ਗਿਆ? ਮੈਨੂੰ ਤਾਂ ਲੱਗਦਾ ਇਹਨਾਂ ਦਾ ਮੋਟਰਸਾਈਕਲ ਖਰਾਬ ਹੋ ਗਿਆ। ਜਾਵਾਂ? ਪਰ ਇਹਨੇ ਤਾਂ ਮੇਰੇ ਚਾਂਟਾ ਮਾਰਿਆ ਸੀ। ਚੱਲ ਕੋਈ ਨਾ, ਦੇਖੀ ਜਾਊਗੀ। ਮੇਰੇ ਸਹੁਰਾ ਸਾਹਿਬ ਨੂੰ ਇੰਪ੍ਰੈਸ ਕਰਨ ਦਾ ਇਸ ਤੋਂ ਵਧੀਆ ਮੌਕਾ ਤਾਂ ਮੈਨੂੰ ਮਿਲ ਹੀ ਨਹੀਂ ਸਕਦਾ। ਜਾਨਾ ਯਾਰ।
ਇਹ ਉਰੇ ਕੀ ਕਰ ਰਿਹਾ ਹੈ? ਉਹ ਸੱਚ, ਮੈਂ ਤਾਂ ਭੁੱਲ ਹੀ ਗਈ ਸੀ, ਇਹ ਪਤੰਦਰ ਦਾ ਘਰ ਵੀ ਉਰੀ ਹੈ। ਮੁਸੀਬਤ, ਇੱਕ ਹੋਰ ਨਵੀਂ ਮੁਸੀਬਤ। ਸਾਡਾ ਮੋਟਰਸਾਈਕਲ ਵੀ ਕਿੱਥੇ ਆ ਕੇ ਖਰਾਬ ਹੋਇਆ, ਇਹਦੇ ਘਰ ਦੇ ਸਾਹਮਣੇ।
ਕੀ ਹੋ ਗਿਆ ਜੀ?
ਮੋਟਰਸਾਈਕਲ ਖਰਾਬ ਹੋ ਗਿਆ ਯਾਰ।
ਸਟਾਰਟ ਨਹੀਂ ਹੋ ਰਿਹਾ?
ਨਾ, ਸਟਾਰਟ ਨਹੀਂ ਹੋ ਰਿਹਾ ਹੈਗਾ।
ਇਹਨੂੰ ਇਹੋ ਜਿਹਾ ਕੀ ਹੋ ਗਿਆ? ਇੱਕ ਮਿੰਟ ਦੇਖਿਓ ਜੀ।
ਇਹ ਸਟਾਰਟ ਕਿਉਂ ਨਹੀਂ ਹੋ ਰਿਹਾ? ਪੈਟਰੋਲ ਵੀ ਹੈਗਾ ਇਸ ਤਾਂ। ਇੱਕ ਮਿੰਟ, ਮੈਨੂੰ ਐਂ ਲੱਗਦਾ ਵੀ ਪਲੱਗ ਖਰਾਬ ਹੈ ਸ਼ਾਇਦ ਇਹ ਤਾਂ। ਲਓ ਜੀ, ਇਹਦੇ ਨਾ ਪਲੱਗ 'ਚ ਮਾੜਾ ਜਿਹਾ ਕਚਰਾ ਫਸ ਜਾਂਦਾ।
ਲੱਗ ਚ।
ਜੇ ਹੁਣ ਦੁਬਾਰਾ ਬੰਦ ਹੋ ਗਿਆ, ਇਹਨੂੰ ਪਲੱਗ ਕੱਢ ਕੇ ਮਾੜਾ ਜਿਹਾ ਸਾਫ਼ ਕਰ ਲਿਆ ਕਰੋ, ਠੀਕ ਹੈ?
ਠੀਕ ਆ,
ਆਓ ਰੇ, ਆਹ ਵਾਲਾ ਪਲੱਗ
thank you ਯਾਰ ਤੇਰਾ, ਤੂੰ ਮੋਟਰਸਾਈਕਲ ਠੀਕ ਕਰਤਾ। ਹੋਰ ਤਾਂ ਕੋਈ ਮਕੈਨਿਕ ਵੀ ਨਹੀਂ ਸੀ ਜਿਹੜਾ ਮੋਟਰਸਾਈਕਲ ਠੀਕ ਕਰ ਦਿੰਦਾ। ਉੱਪਰ ਮੇਰੀ ਕੁੜੀ ਲੇਟ ਹੋ ਰਹੀ ਸੀ। ਪੁੱਤ thank you ਕਰਕੇ ਨਾ ਚੰਗਾ ਮੁੰਡਾ ਦੇਖੋ।
ਮੈਂ ਨਹੀਂ ਕਰਦੀ thank you. ਪਾਪਾ, ਆਪਾਂ ਲੇਟ ਹੋ ਰਹੇ ਹਾਂ, ਚਲੋ ਚੱਲੀਏ। ਪਹਿਲੇ ਬਹੁਤ ਲੇਟ ਹੋ ਗਿਆ।
कैसे तू गुनगुनाए मुस्कुराए, छोटी मोटी बातों पे मुंह फुलाए, ये नज़ाकत मेरी आदत पास मुझे लाए।
ਰੰਗ ਫੁੱਲਾਂ ਦੇ ਵੀ ਖਿੜ ਗਏ ਕੁੜੇ, ਅਸੀਂ ਦੋਵੇਂ ਜਦੋਂ ਮਿਲ ਗਏ ਕੁੜੇ। ਨੈਣਾ ਨੈਣਾ ਨਾਲ ਗੱਲ ਹੋਈ ਆ, ਟੁੱਟ ਦੋਵਾਂ ਦੇ ਹੀ ਦਿਲ ਕੇ ਕੁੜੇ। ਤੇਰੇ ਅੱਖੀਆਂ ਦੇ ਸਾਏ ਮੇਰੀ।
ਮੈਂ ਮਸਾ ਮਸਾ ਛੁੱਟੀ ਕਰੀ ਸੀ ਵੀ ਚੱਲ ਅੱਜ ਰੈਸਟ ਕਰੂੰਗੀ, ਉਹ ਵੀ ਤੁਸੀਂ ਮੈਨੂੰ ਸਬਜ਼ੀ ਲੈ ਕੇ ਆਉਣ ਵਾਸਤੇ ਲੈ ਆਏ ਹੋ ਵੀ ਹਾਂ ਹਾਂ ਚੱਲ ਸਬਜ਼ੀ ਲੈ ਕੇ ਆਈਏ। ਤੁਸੀਂ ਤਾਂ ਮੈਨੂੰ ਸੌਣ ਵੀ ਨਹੀਂ ਦਿੰਦੇ ਚੱਜ ਨਾਲ, ਸੁੱਤੀ ਵੀ ਉਠਾ ਲਿਆ ਹੈ।
ਤੇਰੇ ਸੌਣ ਨਹੀਂ ਤਾਂ ਪੰਗਾ ਪਾਇਆ ਸਾਰਾ। ਕੋਈ ਚੱਜ ਦੀ ਸਬਜ਼ੀ ਮਿਲੀ ਆਪਾਂ ਨੂੰ ਉੱਥੇ? ਸਾਰੀਆਂ ਬਾਸੀ ਤਬਾਸੀ ਸਬਜ਼ੀਆਂ ਮਿਲੀਆਂ ਨੇ। ਮੈਂ ਤੈਨੂੰ ਆਹੀ ਕਹਿ ਰਹੀ ਸੀ ਵੀ ਛੇਤੀ ਛੇਤੀ ਚੱਲ, ਸਾਰੀਆਂ ਸਬਜ਼ੀਆਂ ਲੋਕ ਲੈ ਜਾਣਗੇ, ਪਰ ਤੂੰ ਨਹੀਂ ਮੰਨੀ।
ਹੈ। ਆ ਪਰਸ ਕਿਹਦਾ ਗਿਰ ਗਿਆ? ਮੈਨੂੰ ਲੱਗਦਾ ਉਹਨਾਂ ਦਾ। ਆਂਟੀ, ਆਂਟੀ, ਇਹਨਾਂ ਨੂੰ ਕਿਹੜਾ ਸੁਣਦਾ ਹੈ? ਕੋਈ ਚੱਕ ਕੇ ਨਾ ਲੈ ਜਾ, ਮੈਨੂੰ ਨੀਚੇ ਜਾਣਾ ਪਊਗਾ।
ਇਹ ਕਿੱਥੋਂ ਆ ਗਿਆ? ਇਹ ਅੱਜ ਫਿਰ ਮੇਰੇ ਮਗਰ ਲੱਗ ਗਿਆ। ਮੰਮੀ ਛੇਤੀ ਚਲੋ, ਛੇਤੀ ਚਲੋ ਯਾਰ।
ਕਿਉਂ, ਕੀ ਹੋ ਗਿਆ?
ਯਾਰ ਮੈਨੂੰ ਗਰਮੀ ਲੱਗ ਰਹੀ ਹੈ, ਜਲਦੀ ਚਲੋ ਬਸ।
ਮੈਨੂੰ ਸਾਹ ਚੜ ਰਿਹਾ, ਤੂੰ ਇੰਨੀ ਕਾਹਲੀ ਕਾਹਲੀ ਭਜਾਈ ਲੈ ਕੇ ਜਾ ਰਹੀ ਹੈ ਮੈਨੂੰ।
ਜਲਦੀ ਚਲੋ ਬਸ।
ਨਹੀਂ, ਆਪਾਂ ਹੌਲੀ ਹੌਲੀ ਜਾਵਾਂਗੇ ਆਰਾਮ ਨਾਲ।
ਆਂਟੀ ਰੁਕੋ ਤਾਂ ਸਹੀ ਆਂਟੀ।
ਆ ਤੁਹਾਡਾ ਪਰਸ ਗਿਰ ਗਿਆ ਜੀ ਪਿੱਛੇ, ਦੇਖ ਤਾਂ ਲਿਆ ਕਰੋ ਪਿੱਛੇ ਮੁੜ ਕੇ। ਇਹਨਾਂ ਨੂੰ ਕੱਦਾ ਵਾਜਾਂ ਮਾਰ ਰਿਹਾ ਮੈਂ।
ਤਾਂ ਦੇਖਣਾ ਹੀ ਸੀ ਵੀ ਮੇਰਾ ਪਰਸ ਗਿਰ ਗਿਆ, ਤੂੰ ਜਮੀ ਨਹੀਂ ਗੌਰ ਕਰਦੀ ਕੁੜੀਏ।
ਤੁਸੀਂ ਨਹੀਂ ਦੇਖਣਾ ਸੀ ਤੁਹਾਡਾ ਪਰਸ ਗਿਰ ਗਿਆ? ਪਰਸ ਤਾਂ ਤੁਸੀਂ ਆਪ ਫੜਿਆ ਹੋਇਆ ਸੀਗਾ।
ਫਿਰ ਵੀ ਤੇਰਾ ਵੀ ਕੋਈ ਫਰਜ਼ ਬਣਦਾ ਮੇਰੇ ਨਾਲ ਆਈ ਹੈ ਮਾੜੀ ਮੋਟੀ ਗੌਰ ਰੱਖਣ ਦਾ।
ਬਸ ਕਰੋ ਮੰਮੀ, ਆਪਣੇ ਪਰਸ ਦਾ ਆਪ ਧਿਆਨ ਰੱਖਿਆ ਕਰੋ। ਚਲੋ ਹੁਣ ਚੱਲੀਏ।
ਸ਼ਾਬਾਸ਼ ਪੁੱਤ ਤੇਰੇ, ਤੂੰ ਮੈਨੂੰ ਪਰਸ ਦੇਣ ਆਇਆ, ਅਸੀਂ ਤਾਂ ਨਹੀਂ ਜਮੀ।
ਮੈਂ ਤਾਂ ਉੱਪਰ ਖੜਾ ਸੀ ਕੋਠੇ ਤੇ ਜੀ, ਤੁਹਾਡਾ ਜਦ ਪਰਸ ਗਿਰਿਆ ਮੈਂ ਦੇਖਿਆ, ਮੈਂ ਉੱਪਰੋਂ ਵੀ ਆਵਾਜ਼ਾਂ ਮਾਰੀਆਂ, ਤੁਸੀਂ ਉੱਪਰੋਂ ਵੀ ਨਹੀਂ ਸੁਣਿਆ, ਫਿਰ ਥੱਲੇ ਆ ਕੇ ਆਵਾਜ਼ਾਂ ਮਾਰੀਆਂ। ਇਹਨਾਂ ਨੇ ਮੈਨੂੰ ਦੇਖ ਵੀ ਲਿਆ ਸੀ, ਫਿਰ ਵੀ ਅੱਗੇ ਅੱਗੇ ਭੱਜ ਰਹੇ ਸੀਗੇ।
ਨਾ ਤੂੰ ਦੇਖ ਕੇ ਅੱਗੇ ਅੱਗੇ ਕਿਉਂ ਭੱਜ ਰਹੀ ਸੀ?
ਮੈਨੂੰ ਪਤਾ ਨਹੀਂ ਲੱਗਿਆ। ਐਵੇਂ ਤੁਸੀਂ ਕਿਵੇਂ ਕਹਿ ਸਕਦੇ ਹੋ ਵੀ ਮੈਂ ਦੇਖ ਲਿਆ ਸੀ? ਹਾਂ।
ਹੈ ਇਹ ਤਾਂ ਸ਼ੁਕਰ ਕਰ ਮਿਲ ਗਿਆ ਆਪਣਾ ਪਰਸ। ਦੱਸ ਕੀ ਕਰਦੀ ਆ ਪਰਸ ਤੋਂ ਬਿਨਾਂ? 10,000 ਰੁਪਏ ਦੇ ਚ।
ਜੇ ਮੇਰੀ ਜਗ੍ਹਾ ਕੋਈ ਹੋਰ ਹੁੰਦਾ ਜੀ ਫੇਰ ਪਰਸ ਚੱਕ ਕੇ ਲੈ ਜਾਂਦਾ ਫੇਰ।
ਕੋਈ ਵੀ ਨਹੀਂ ਦਿੰਦਾ ਪੁੱਤ ਅੱਜ ਕੱਲ। ਸ਼ਾਬਾਸ਼ ਏ ਤੇਰੇ, ਤੂੰ ਤਾਂ ਪਰਸ ਦੇਤਾ। ਕੋਈ ਵੀ ਨਹੀਂ ਦਿੰਦਾ ਅੱਜ ਕੱਲ ਤਾਂ, ਇੰਨਾ ਸਮਾਂ ਮਾੜਾ ਹੈ।
ਮੈਂ ਉਸ ਦਿਨ ਲਈ ਤੁਹਾਡੇ ਤੋਂ ਮਾਫੀ ਮੰਗਦਾ, ਮੈਨੂੰ ਉਸ ਦਿਨ ਲਈ ਮਾਫ ਕਰ ਦਿਓ।
ਹੁਣ ਤੂੰ ਇਹ ਨਾ ਸੋਚੀ ਕਿ ਮੈਂ ਤੈਨੂੰ ਇੰਨੀ ਆਸਾਨੀ ਨਾਲ ਮਾਫ ਕਰ ਦੂੰਗੀ। ਮੈਂ ਤੈਨੂੰ ਇੰਨੀ ਆਸਾਨੀ ਨਾਲ ਨਹੀਂ ਮਾਫ ਕਰਨ ਲੱਗੀ, ਸਮਝ ਗਿਆ?
ਲੈ, ਹੁਣ ਤਾਂ ਤੁਹਾਨੂੰ ਮਾਫ ਕਰਨਾ ਹੀ ਚਾਹੀਦਾ। ਮੈਂ ਤੁਹਾਡੇ ਪਾਪਾ ਦਾ ਮੋਟਰਸਾਈਕਲ ਠੀਕ ਕੀਤਾ, ਫਿਰ ਤੁਹਾਡੀ ਮੰਮੀ ਦਾ ਪਰਸ ਲੱਭ ਕੇ ਦਿੱਤਾ।
ਲੈ, ਜੇ ਤੁਹਾਡੀ ਜਗ੍ਹਾ ਕੋਈ ਹੋਰ ਹੁੰਦਾ ਤਾਂ ਉਹ ਵੀ ਏਦਾਂ ਹੀ ਕਰਦਾ। ਤੁਸੀਂ ਇਹ ਕਰਕੇ ਕੋਈ ਵੱਡਾ ਮਹਾਨ ਕੰਮ ਨਹੀਂ ਕੀਤਾ।
ਅੱਛਾ, ਜੇ ਇਹ ਗੱਲ ਹੈ ਫਿਰ ਦੁਬਾਰਾ ਪਰਸ ਗੇਰ ਕੇ ਦੇਖ ਲਓ।
ਲੈ, ਐਵੇਂ ਕਿਵੇਂ ਪਰਸ ਗੇਰਾਂ? ਨਾਲੇ ਆਹ ਸਵਾਲ ਜਵਾਬ ਬੰਦ ਕਰ ਦੇ ਤੇ ਮੈਂ ਜਾ ਰਹੀ ਹਾਂ।
ਦੇਖ ਲਿਆ, ਹੋਰੇ ਕੰਮ ਖੜਾ ਕਰਤਾ ਇਹਦੇ ਤਾਂ ਅੱਜ, ਜਾਨ ਨੂੰ ਸਿਆਪਾ ਪਾਤਾ ਦੀ ਨਵਾਂ ਹੀ। ਇਹ ਤਾਂ ਗੱਲ ਕਰ ਮੁੰਡਾ ਹੀ ਸਾਊ ਦੀ, ਅੱਜ ਕੱਲ ਨਹੀਂ ਕਿੱਥੇ ਕੋਈ ਦਿੰਦਾ, ਅੱਜ ਕੱਲ ਭਲਾਈ ਦਾ ਜ਼ਮਾਨਾ ਹੈਗਾ ਕਿਤੇ ਹੈ? ਇਹ ਤਾਂ ਦੇਤਾ ਇਹਨੇ ਚੰਗਾ।
ਉਹ ਦੇਖੀ ਨਾ ਦੇਖੀ ਨਾ ਤੇਰੀ ਕਰਦੀ, ਮੇਰੇ ਤੇ ਸਹੇਲੀ ਤੇਰੀ ਮਰਦੀ। ਸਫੋਰਾ ਕੀ ਪੰਡੋਰਾ ਲਾ ਤੂੰ ਲੈਨ ਨੀ, ਲਾਲਾ ਜੱਟ ਨਾਲ ਯਾਰੀ ਕਿਉਂ ਡਰਦੀ ਰਕਾਨੀ ਨੀ। ਦਿਲ ਕੱਲਾ ਸਾਂਭ ਕੇ ਤੂੰ ਰੱਖ ਕੁੜੇ, ਸਾਂਭ ਲੂੰ ਮੈਂ ਤੇਰਿਆਂ ਭਰਾਵਾਂ। ਦਿਲ ਸਾਂਭ ਕੇ ਤੂੰ ਰੱਖ ਕੁੜੇ, ਸਾਂਭ ਲੂੰ ਮੈਂ ਤੇਰਿਆਂ ਭਰਾਵਾਂ।
ਅੱਖੀਆਂ ਨਾਲ ਕਹਿ ਗਈ ਐ, ਰੂਹ ਕੱਢ ਕੇ ਲੈ ਗਈ ਐ ਤੂੰ।